ਦੇਖੋ ਜੀ, ਲੋਕ ਸਭਾ ਦਾ ਇਲੈਕਸ਼ਨ ਹੈ, ਉਹਦੀ ਸ਼ੁਰੂਆਤ ਅਸੀਂ ਸ੍ਰੀ ਦਮਦਮਾ ਸਾਹਿਬ ਦੇ ਤਖਤ ਤੋਂ ਕੀਤੀ ਸੀ। ਅੱਜ ਮੈਂ ਮਾਨਸਾ ਵਿੱਚ, ਜਿੱਥੇ ਸਾਡੇ ਪ੍ਰਧਾਨ ਜੀ ਬੁੱਧਰਾਮ ਜੀ, ਸਾਡੇ ਐਮਐਲਏ ਗੁਰਪ੍ਰੀਤ ਜੀ ਬਣਾਵਾਲੀ, ਇੱਥੋਂ ਦੇ ਪ੍ਰਧਾਨ ਸਾਹਿਬ ਚਰਨਜੀਤ ਜੀ, ਪਾਰਟੀ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਉਹਨਾਂ ਨਾਲ ਪਹਿਲੀ ਮੀਟਿੰਗ ਜਿਹੜੀ ਮੈਂ ਬੇਨਤੀ ਕਰਨ ਆਇਆ, ਕਿਉਂਕਿ ਇਲੈਕਸ਼ਨ ਲੋਕ ਸਭਾ ਦਾ ਹੈ, ਸਾਰੇ ਥਾਵਾਂ ਸਾਰੇ ਲੋਕਾਂ ਨੂੰ ਮਿਲਣਾ ਉਮੀਦਵਾਰ ਵਾਸਤੇ ਬਹੁਤ ਔਖਾ ਹੁੰਦਾ। ਇਹ ਮੇਰੀਆਂ ਬਾਹਾਂ ਨੇ, ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਆਪਣੇ ਪੰਜਾਬ ਦੇ ਭਲੇ ਦੇ ਲਈ ਲੋਕ ਸਭਾ ਦੀ ਚੋਣ ਵਿੱਚ ਲੋਕਾਂ ਨੂੰ ਪ੍ਰੇਰ ਕੇ ਵੱਧ ਤੋਂ ਵੱਧ ਤਗੜੇ ਹੋ।
ਖੁੱਡੀਆਂ ਸਾਹਿਬ, ਐਮਪੀ ਐਮਐਲਏ ਬੀਜੇਪੀ 'ਚ ਚਲੇ ਗਏ, ਬੀਜੇਪੀ ਕਹਿ ਰਹੀ ਹੈ ਕਿ ਹੋਰ ਵੀ ਵਿਧਾਇਕ ਉਹਨਾਂ ਦੇ ਸੰਪਰਕ 'ਚ ਨੇ ਜੀ।
ਵੇਖੋ ਜੀ, ਬੰਦਿਆਂ ਦੀ ਨੀਤ ਹੋਇਆ ਕਰਦੀ ਹੈ, ਕਦੇ ਵੀ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਧੀ ਪੁੱਤ ਕਿਹੋ ਜਿਹਾ ਘਰੇ ਜਾਂਦਾ। ਉਹ ਜਿਹੜੇ ਗਏ ਆ, ਉਹਨਾਂ ਦੀ ਆਪਣੀ ਮਰਜ਼ੀ ਹੋ ਸਕਦੀ ਹੈ। ਸਾਰੇ ਲੋਕ ਇਹੋ ਜਿਹੇ ਨਹੀਂ ਹੁੰਦੇ ਕਿ ਕਿਸੇ ਲਾਲਚ ਵਿੱਚ ਜਾ ਕੇ। ਸਾਡੇ ਨਾਲ ਜਿਹੜੇ ਲੋਕ ਹੈ ਨਿਰਸਵਾਰਥ ਹੈ, ਉਹ ਸਧਾਰਨ ਘਰਾਂ ਦੇ ਨੇ, ਐਡੀ ਮਨ ਵਿੱਚ ਕਿਸੇ ਦੇ ਭੁੱਖ ਨਹੀਂ।
ਖੁੱਡੀਆਂ ਸਾਹਿਬ, ਪਸ਼ੂ ਪਾਲਣ ਵਿਭਾਗ ਹੈ ਤੁਹਾਡੇ ਕੋਲ, ਮਾਨਸਾ ਜ਼ਿਲ੍ਹੇ ਦੇ ਹਰ ਪਿੰਡ ਦੇ ਵਿੱਚ ਸੈਂਕੜੇ ਪਸ਼ੂਆਂ ਦੀ ਮੌਤ ਹੋਈ ਹੈ ਮੂੰਹ ਖੁਰ ਦੀ ਬਿਮਾਰੀ ਨਾਲ।
ਬਾਈ ਜੀ ਵੇਖੋ, ਚਾਹੇ ਮੇਰੇ ਵੱਲੋਂ ਜਦੋਂ ਮੈਂ ਬਣ ਗਿਆ ਸੀ, ਸਾਰੀਆਂ ਦਵਾਈਆਂ ਕੋਸ਼ਿਸ਼ ਹਰ ਕੀਤੀ, ਬਿਮਾਰੀ ਪੈ ਜਾਣੀ ਰਹਿ ਜਾਣੀ ਉਹ ਗੱਲ, ਪਰ ਅਸੀਂ ਸਾਡੇ ਵੱਲੋਂ ਫਿਰ ਵੀ ਨਾਲ ਦੀ ਨਾਲ ਟੀਮਾਂ ਭੇਜ ਕੇ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਇਹ ਕੋਈ ਸਾਡਾ ਇਹਦੇ 'ਚ ਮੈਂ ਸਮਝਦਾ ਕੋਈ ਕਸੂਰ ਨਹੀਂ। ਜੇ ਸਾਡੇ ਕੋਲ ਘਾਟ ਹੋਵੇ, ਅਸੀਂ ਦਵਾਈ ਨਾ ਭੇਜੀ ਹੋਵੇ ਨਾ।
ਖੁੱਡੀਆਂ ਸਾਹਿਬ, ਮੂਸੇ ਵਾਲੇ ਦੇ ਫਾਦਰ ਮਿਲੇ ਸੀ ਤੁਹਾਨੂੰ, ਤੁਸੀਂ ਵਿਸ਼ਵਾਸ ਵੀ ਦਵਾਇਆ ਸੀ, ਪਰ ਉਹ ਕਹਿੰਦੇ ਹੱਲ ਨਹੀਂ ਹੋਇਆ, ਸਾਨੂੰ ਖੁੱਡੀਆਂ ਸਾਹਿਬ ਤੋਂ ਪੂਰਾ ਭਰੋਸਾ ਸੀ।
ਮੈਂ ਵੇਖੋ ਕੋਈ ਨਹੀਂ ਜੀ, ਸਰਦਾਰ ਬਲਕੌਰ ਸਿੰਘ, ਜਿਨ੍ਹਾਂ ਦੇ ਪਰਿਵਾਰ ਨਾਲ ਕਿਸੇ ਵੇਲੇ ਕਿਸੇ ਦਾ ਜਵਾਨ ਪੁੱਤ ਇਸ ਸੰਸਾਰ ਤੋਂ ਚਲਿਆ ਜਾਵੇ, ਮਾਪਿਆਂ ਲਈ ਬਹੁਤ ਵੱਡੀ ਗੱਲ। ਪਰ ਵਾਹਿਗੁਰੂ ਨੇ ਉਸ ਘਰ ਵਿੱਚ ਫੇਰ ਬਹੁਤ ਵੱਡੀ ਕਿਰਪਾ ਕੀਤੀ ਹੈ। ਮੈਨੂੰ ਮਿਲੇ ਸੀ, ਮੈਂ ਉਹਨਾਂ ਨਾਲ ਹਮਦਰਦੀ ਵਜੋਂ ਜਿੱਥੇ ਵੀ ਕਿਤੇ ਹੈ ਮੈਂ ਉਹਨਾਂ ਨੂੰ ਸਿਰ ਝੁਕਾ ਕੇ ਮਿਲਦਾ ਰਿਹਾ। ਮੈਂ ਘਰੇ ਵੀ ਹੋ ਕੇ ਗਿਆ ਸੀ ਪਹਿਲਾਂ ਵੀ, ਔਰ ਉਹਦੇ ਵਿੱਚ ਬਹੁਤ ਸਾਰਾ ਕੰਮ ਹੋਇਆ ਵੀ, ਬਹੁਤ ਸਾਰੇ ਲੋਕ ਫੜੇ ਵੀ ਗਏ, ਕਈਆਂ ਦੀ ਮੁਕਾਬਲੇ ਵੀ ਹੋ ਗਏ, ਕੁਝ ਜਿਹੜਾ ਕੋਈ ਰਹਿ ਗਿਆ ਹੋਣਾ ਉਹ ਵੀ ਹੋ ਜਾਵੇ।
ਮਾਨਸਾ ਦੇ ਵਿਧਾਇਕ ਵੀ।
ਦੇਖੋ ਜੀ, ਲੋਕ ਸਭਾ ਦਾ ਇਲੈਕਸ਼ਨ ਹੈ, ਉਹਦੀ ਸ਼ੁਰੂਆਤ ਅਸੀਂ ਸ੍ਰੀ ਦਮਦਮਾ ਸਾਹਿਬ ਦੇ ਤਖਤ ਤੋਂ ਕੀਤੀ ਸੀ। ਅੱਜ ਮੈਂ ਮਾਨਸਾ ਵਿੱਚ, ਜਿੱਥੇ ਸਾਡੇ ਪ੍ਰਧਾਨ ਜੀ ਬੁੱਧਰਾਮ ਜੀ, ਸਾਡੇ ਐਮਐਲਏ ਗੁਰਪ੍ਰੀਤ ਜੀ ਬਣਾਵਾਲੀ, ਇੱਥੋਂ ਦੇ ਪ੍ਰਧਾਨ ਸਾਹਿਬ ਚਰਨਜੀਤ ਜੀ, ਪਾਰਟੀ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਉਹਨਾਂ ਨਾਲ ਪਹਿਲੀ ਮੀਟਿੰਗ ਜਿਹੜੀ ਮੈਂ ਬੇਨਤੀ ਕਰਨ ਆਇਆ, ਕਿਉਂਕਿ ਇਲੈਕਸ਼ਨ ਲੋਕ ਸਭਾ ਦਾ ਹੈ, ਸਾਰੇ ਥਾਵਾਂ ਸਾਰੇ ਲੋਕਾਂ ਨੂੰ ਮਿਲਣਾ ਉਮੀਦਵਾਰ ਵਾਸਤੇ ਬਹੁਤ ਔਖਾ ਹੁੰਦਾ। ਇਹ ਮੇਰੀਆਂ ਬਾਹਾਂ ਨੇ, ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਆਪਣੇ ਪੰਜਾਬ ਦੇ ਭਲੇ ਦੇ ਲਈ ਲੋਕ ਸਭਾ ਦੀ ਚੋਣ ਵਿੱਚ ਲੋਕਾਂ ਨੂੰ ਪ੍ਰੇਰ ਕੇ ਵੱਧ ਤੋਂ ਵੱਧ ਤਗੜੇ
ਖੁੱਡੀਆਂ ਸਾਹਿਬ, ਐਮਪੀ ਐਮਐਲਏ ਬੀਜੇਪੀ 'ਚ ਚਲੇ ਗਏ, ਬੀਜੇਪੀ ਕਹਿ ਰਹੀ ਹੈ ਕਿ ਹੋਰ ਵੀ ਵਿਧਾਇਕ ਉਹਨਾਂ ਦੇ ਸੰਪਰਕ 'ਚ ਨੇ ਜੀ ਆਪ।
ਵੇਖੋ ਜੀ, ਬੰਦਿਆਂ ਦੀ ਨੀਤ ਹੋਇਆ ਕਰਦੀ ਹੈ, ਕਦੇ ਵੀ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਧੀ ਪੁੱਤ ਕਿਹੋ ਜਿਹਾ ਘਰੇ ਜੰਮਦਾ।